Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸੰਮਤੀ ਦੇ ਜਿਹੜੇ ਇਲੈਕਸ਼ਨ ਆ, ਉਸ ਦਾ ਅੱਜ ਜਿਹੜਾ ਨੋਮੀਨੇਸ਼ਨ ਦਾ ਲਾਸਟ ਦਿਨ ਚੱਲ ਰਿਹਾ। ਅੱਜ ਅਸੀਂ ਸਮਰਾਲਾ ਦੇ ਐਸਡੀਐਮ ਆਫਿਸ ਵਿੱਚ ਮੌਜੂਦ ਆ। ਜਿੰਨੀ ਵੀ ਪੋਲੀਟੀਕਲ ਪਾਰਟੀਆਂ ਦੇ ਕੈਂਡੀਡੇਟ ਨੇ, ਉਹਨਾਂ ਵੱਲੋਂ ਅੱਜ ਸਬਮਿਸ਼ਨ ਕਰਵਾਈ ਜਾ ਰਹੀ ਆ। ਔਰ ਜੇ ਗੱਲ ਕਰੀਏ ਤਾਂ 5 ਤਰੀਕ ਨੂੰ ਡਾਕੂਮੈਂਟੇਸ਼ਨ ਆ ਜਿਹੜੀ ਚੈੱਕ ਕੀਤੀ ਜਾਵੇਗੀ ਅਤੇ 6 ਤਰੀਕ ਨੂੰ ਕੈਂਡੀਡੇਟ ਜਿਹੜੇ ਵਿਡਰਾ ਕਰਾਉਣਾ ਚਾਹੁੰਦੇ ਨੇ, ਉਹ 6 ਤਰੀਕ ਨੂੰ ਵਿਡਰਾ ਕਰਾ ਸਕਦੇ ਆ। ਸਮਰਾਲਾ ਹਲਕੇ ਦੀ ਗੱਲ ਕਰੀਏ ਤਾਂ ਸਮਰਾਲਾ ਹਲਕੇ ਦੇ ਵਿੱਚ ਸਮਰਾਲਾ ਦੇ ਜਿਹੜੇ 15 ਜ਼ੋਨ ਆ ਜਿਹੜੇ ਹੈਗੇ ਨੇ ਔਰ ਮਾਛੀਵਾੜਾ ਸਾਹਿਬ ਦੇ 16 ਜ਼ੋਨ ਜਿਹੜੇ ਬਣਾਏ ਗਏ ਆ ਪੰਚਾਇਤ ਸੰਮਤੀ ਦੇ, ਔਰ ਜ਼ਿਲ੍ਹਾ ਪਰਿਸ਼ਦ ਦੇ ਟੋਟਲ ਸਮਰਾਲਾ ਔਰ ਮਾਛੀਵਾੜਾ ਸਾਹਿਬ ਦੇ ਤਿੰਨ ਜ਼ੋਨ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੈਂਡੀਡੇਟਸ ਨਾਲ ਔਰ ਸੰਬੰਧਿਤ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਦੱਸ ਦਈਏ ਕਿ 14 ਜਿਹੜੀ ਤਰੀਕ ਆ, 14 ਤਰੀਕ ਨੂੰ ਜਿਹੜੇ ਇਲੈਕਸ਼ਨ ਆ ਜਿਹੜੇ ਹੋਣੇ ਆ ਔਰ 17 ਨੂੰ ਇਸ ਦਾ ਜਿਹੜਾ ਰਿਜ਼ਲਟ ਆ ਜਾਵੇਗਾ। ਆਮ ਆਦਮੀ ਪਾਰਟੀ ਵੱਲੋਂ ਵੀ ਕੈਂਡੀਡੇਟ ਨੇ ਜਿਹੜੇ, ਉਹ ਚਾਹੇ ਪੰਚਾਇਤ ਸੰਮਤੀ ਦੇ ਹੋਣ, ਚਾਹੇ ਜ਼ਿਲ੍ਹਾ ਪਰਿਸ਼ਦ ਦੇ ਹੋਣ, ਸਾਰੇ ਹੀ ਕੈਂਡੀਡੇਟ ਜਿਹੜੀ ਨੋਮੀਨੇਸ਼ਨ ਆ ਉਹ ਕਰ ਚੁੱਕੇ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹਾ ਪਰਿਸ਼ਦ ਮੁੱਤੋਂ ਜ਼ੋਨ ਤੋਂ ਲੜ ਰਹੇ ਨੇ ਕੈਂਡੀਡੇਟ ਹੈਗੇ ਨੇ ਸਾਡੇ ਨਾਲ, ਸਰਪੰਚ ਵੀ ਨੇ ਮੌਜੂਦਾ, ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈਗਾ ਤੁਹਾਡਾ ਔਰ ਕਿਹੜੇ ਪਿੰਡ ਦੇ ਸਰਪੰਚ?
ਮੇਰਾ ਨਾਮ ਜਗਰੂਪ ਸਿੰਘ ਹੈਗਾ ਜੀ।
ਹਾਂਜੀ ਸਰ।
ਤੇ ਮੈਂ ਮੌਜੂਦਾ ਸਰਪੰਚ ਹਾਂ ਪਿੰਡ ਸੇਹਤੂ ਤੇ ਮੈਂ ਸਰਬਸੰਮਤੀ ਨਾਲ ਪਿੰਡੋਂ ਸਰਪੰਚ ਵੀ ਚੁਣਿਆ ਗਿਆ।
ਜੀ। ਜੀ, ਜੀ, ਜੀ।
ਹਾਂਜੀ।
ਤੇ ਜ਼ਿਲ੍ਹਾ ਪਰਿਸ਼ਦ ਤੁਸੀਂ ਲੜ ਰਹੇ ਹੋ, ਇਹ ਫਸਟ ਟਾਈਮ ਲੜ ਰਹੇ ਹੋ?
ਹਾਂਜੀ ਹਾਂ, ਮੈਂ ਪਹਿਲੀ ਵਾਰ ਹੀ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਇਲੈਕਸ਼ਨ ਆ ਉਹ ਲੜ ਰਿਹਾ ਜੀ।
ਜੀ।
ਹਾਂਜੀ।
ਔਰ ਸਰ, ਤੁਹਾਡੇ ਕੀ ਏਜੰਡੇ ਰਹਿਣਗੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ, ਪਿੰਡ ਦੇ ਲੋਕਾਂ ਨੂੰ ਕਿਵੇਂ ਸੈਟੀਸਫਾਈ ਕਰੋਗੇ ਤੁਸੀਂ?
ਹਾਂਜੀ, ਇੱਦਾਂ ਹੈਗਾ ਜੀ, ਜਿੱਦਾਂ ਚਲੋ ਆਮ ਆਦਮੀ ਪਾਰਟੀ ਦੇ ਵੱਲੋਂ ਮੈਂ ਇਹ ਇਲੈਕਸ਼ਨ ਲੜਨ ਜਾ ਰਿਹਾ ਜੀ ਝਾੜੂ ਦੇ ਚੋਣ ਨਿਸ਼ਾਨ ਤੇ।
ਜੀ।
ਸਾਡੇ ਹਲਕੇ ਵਿਧਾਨ ਸਭਾ ਸਮਰਾਲਾ ਦੇ ਵਿੱਚ ਹੀ ਮੇਰੇ ਪਿੰਡ ਪੈਂਦੇ ਨੇ ਮੁੱਤੋਂ ਜ਼ੋਨ ਦੇ ਜੀ।
ਜੀ।
ਉਸ ਦੇ ਵਿੱਚ ਮੈਂ ਸਾਡੇ ਵਧਾਈ ਦੇ ਪਾਤਰ ਨੇ ਐਮਐਲਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੈਗੇ ਨੇ ਉਹ ਕਰਵਾਏ ਨੇ ਜੀ। ਜਿੱਦਾਂ ਕਿ ਆਪਾਂ ਦੱਸੇ ਸਕਦੇ ਹਾਂ ਵੀ ਪਿੰਡਾਂ ਦੇ ਵਿੱਚ ਹਰੇਕ ਵਰਗ ਨੂੰ ਬਿਜਲੀ 600 ਯੂਨਿਟ ਮਾਫ ਕੀਤੀ ਸੀ।
ਜੀ।
ਬਿਜਲੀ ਦੇ ਬਿੱਲ ਹੀ ਨਹੀਂ ਆਉਂਦੇ ਜੀ। ਉਸ ਤੋਂ ਬਾਅਦ ਜੋ ਜ਼ਿਮੀਂਦਾਰ ਭਰਾ ਨੇ ਉਹ ਦਿਨ ਦੇ ਵਿੱਚ ਪਾਣੀ ਲਾਉਣ ਲੱਗ ਗਏ ਜੀ, ਨਹੀਂ ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਨੂੰ ਦਿਨ 'ਚ ਪਾਣੀ ਨਹੀਂ ਖੇਤਾਂ ਨੂੰ ਲਵਾਇਆ, ਰਾਤਾਂ ਨੂੰ ਹੀ ਪਾਣੀ ਲਾਉਂਦੇ ਰਹੇ ਨੇ। ਤੀਜੀ ਗੱਲ ਆ ਜੀ, ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਨ੍ਹਾਂ ਨੂੰ ਲੋਕਾਂ ਨੇ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਸਰਕਾਰ ਦਾ ਵੀ ਸਾਥ ਦਿੱਤਾ ਯੁੱਧ ਨਸ਼ਿਆਂ ਵਿਰੁੱਧ ਜੀ।
ਜੀ, ਜੀ।
ਲੋਕਾਂ ਨੇ ਬਹੁਤ ਜ਼ਿਆਦਾ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੰਜਾਬ ਪੁਲਿਸ ਤੇ ਭਗਵੰਤ ਮਾਨ ਸਰਕਾਰ ਦਾ ਸਹਿਯੋਗ ਦਿੱਤਾ ਤੇ ਲੋਕ ਸਰਕਾਰ ਤੋਂ ਖੁਸ਼ ਨੇ ਵੀ ਪਹਿਲੀ ਸਰਕਾਰ ਆ ਜਿਹਨੇ ਨਸ਼ਿਆਂ ਦੇ ਵਿਰੁੱਧ ਐਡੀ ਵੱਡੀ ਮੁਹਿੰਮ ਵਿੱਢੀ ਗਈ।
ਫਿਰ ਆਪਾਂ ਗੱਲ ਕਰ ਲਈਏ ਜੀ, ਨਸ਼ਿਆਂ ਦੇ ਨਾਲੋਂ ਬੱਚਿਆਂ ਨੂੰ ਦੂਰ ਕਿਵੇਂ ਕੀਤਾ ਜਾਊਗਾ ਜੀ। ਔਰ ਇਹ ਵੀ ਮਾਣ ਦੀ ਗੱਲ ਆ ਜੀ, ਪੰਜਾਬ ਸਰਕਾਰ ਜੋ ਭਗਵੰਤ ਮਾਨ ਜੀ ਦੀ ਸਰਕਾਰ ਆ, ਇਹ ਮਾਣ ਵੀ ਇਹਨਾਂ ਨੂੰ ਪ੍ਰਾਪਤ ਹੋਇਆ ਕਿ ਇਹਨਾਂ ਨੇ 3100 ਖੇਡ ਗਰਾਊਂਡ ਪੰਜਾਬ ਨੂੰ ਪਹਿਲੇ ਫੇਜ਼ ਦੇ ਅੰਦਰ ਦਿੱਤੇ ਜਿਸ ਦੇ ਵਿੱਚੋਂ ਵਿਧਾਨ ਸਭਾ ਹਲਕਾ ਸਮਰਾਲਾ ਦੇ ਵਿੱਚ ਸਾਡੇ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜੀ 30 ਗਰਾਊਂਡ ਲੈ ਕੇ ਆਏ, ਜਿਨ੍ਹਾਂ ਦੇ ਵਿੱਚੋਂ ਇੱਕ ਗਰਾਊਂਡ 3 ਏਕੜ ਦਾ ਮੇਰੇ ਪਿੰਡ 'ਚ ਵੀ ਬਣ ਰਿਹਾ ਜੀ।
ਜੀ। ਜੀ।
ਇਹ ਵੀ ਪੰਜਾਬ ਸਰਕਾਰ ਦੀ ਵੱਡੀ ਦੇਣ ਆ ਜੀ। ਜਦੋਂ ਬੱਚੇ ਖੇਡਾਂ ਨਾਲ ਜੁੜਨਗੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਜੀ।
ਜੀ।
ਉਸ ਤੋਂ ਬਾਅਦ ਜੀ ਆਪਾਂ ਲਾ ਲਈਏ ਹੁਣ ਅੱਜ ਤੱਕ ਜੇ ਕੋਈ ਭੈਣ ਭਰਾ ਕਿਸੇ ਦੇ ਘਰ ਦੇ ਵਿੱਚ ਬਿਮਾਰ ਹੋ ਜਾਵੇ, ਉਹਦੀ ਸਾਰੀ ਪੂੰਜੀ ਹੈ ਜਿਹੜੀ, ਉਹ ਸਾਰੀ ਦੀ ਸਾਰੀ ਪੂੰਜੀ ਵੱਡੇ ਵੱਡੇ ਹਸਪੀਟਲ ਖਾ ਜਾਂਦੇ ਨੇ ਜੀ।
ਜੀ।
ਪਰ ਹੁਣ 10 ਲੱਖ ਵਾਲਾ ਇੱਕ ਸਿਹਤ ਬੀਮਾ ਯੋਜਨਾ ਕਾਰਡ ਪੰਜਾਬ ਸਰਕਾਰ ਬਣਾ ਰਹੀ ਆ, ਜਿਹਦੇ ਵਿੱਚ ਪਰਿਵਾਰ ਦੇ ਜੀਆਂ ਦਾ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਦਿੱਤਾ ਜਾਊਗਾ।
ਜੀ ਜੀ।
ਉਹ ਚਾਹੇ ਕਿਸੇ ਵੀ ਹਸਪੀਟਲ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਨੇ।
ਜੀ।
ਠੀਕ ਹੈ ਨਾ ਜੀ? ਇਹੀ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਲੈ ਕੇ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਜੀ। ਪਰ ਪਿੰਡਾਂ ਦੇ ਵਿੱਚੋਂ ਸਾਨੂੰ ਬੜਾ ਵਧੀਆ ਰਿਸਪੌਂਸ ਵੀ ਮਿਲ ਰਿਹਾ ਕਿ ਬੇਟਾ ਤੁਸੀਂ ਆਏ ਹੋ ਸਾਡੇ ਕੋਲ, ਜੀ ਆਇਆਂ ਨੂੰ ਆ। ਜੋ ਕੰਮ ਭਗਵੰਤ ਮਾਨ ਸਰਕਾਰ ਨੇ ਕਰਤੇ, ਪਹਿਲੀਆਂ ਸਰਕਾਰਾਂ ਨੇ ਉਹ ਨਹੀਂ ਕੀਤੇ ਜੀ। ਪੰਜਾਬ ਦੇ ਸੋ ਲੋਕ ਨੇ ਜਿਹੜੇ ਬੜੇ ਖੁਸ਼ ਨੇ। ਬਾਕੀ ਤੁਹਾਨੂੰ ਜਿਹੜੀ ਹੁਣ ਉਪ ਚੁਣਾਵ ਹੋ ਗਿਆ ਸਾਡਾ ਤਰਨ ਤਾਰਨ ਦਾ ਜੀ, ਉੱਥੋਂ ਵੀ ਮਤਲਬ ਆਪਾਂ ਨੂੰ ਬੜਾ ਹੱਲਾਸ਼ੇਰੀ ਮਿਲੀ ਆ ਕਿ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਤੇ ਫਿਰ ਤੋਂ ਮੋਹਰ ਲਾਉਂਦੇ ਹੋਏ ਉੱਥੋਂ ਵੀ ਇਲੈਕਸ਼ਨ ਜਿਤਾਈ ਆ, ਜਿਨ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਲੋਕਾਂ 'ਚ ਉਤਸ਼ਾਹ ਜੀ। ਲੋਕ ਕਹਿੰਦੇ ਨੇ ਜੀ ਕੰਮ ਹੋ ਰਹੇ ਨੇ। ਜੋ ਗਰੀਬ ਵਰਗ ਆ, ਉਹ ਸਾਰੇ ਦਾ ਸਾਰਾ ਗਰੀਬ ਵਰਗ ਇਹਨਾਂ ਤੋਂ ਖੁਸ਼ ਆ। ਅੱਗੇ ਆਪਾਂ ਨੂੰ ਪਤਾ ਸੀਗਾ ਕੋਈ ਮਾੜਾ ਜਿਹਾ ਸਰਟੀਫਿਕੇਟ ਕੁਛ ਵੀ ਬਣਾਉਣਾ, ਚਲੋ ਜੀ ਐਸਡੀਐਮ ਦਫ਼ਤਰ, ਚਲੋ ਪਟਵਾਰੀ ਕੋਲ। ਅੱਜ ਪੰਜਾਬ ਸਰਕਾਰ ਨੇ 1076 ਨੰਬਰ ਆ ਜਿਹੜਾ ਦਿੱਤਾ ਹੋਇਆ, ਉਹ 'ਤੇ ਕਾਲ ਕਰੋ ਜੀ, ਤੁਹਾਡੇ ਘਰ ਆ ਕੇ ਬੰਦੇ ਕੋਈ ਵੀ ਸਰਟੀਫਿਕੇਟ ਆ ਬਣਾ ਕੇ ਜਾਂਦੇ ਨੇ, ਹੈ ਨਾ ਜੀ। ਬਹੁਤ ਵਧੀਆ ਕੰਮ ਨੇ ਜਿਹੜੇ ਸਰਕਾਰਾਂ ਨੇ ਹੁਣ ਤੱਕ ਕਰੇ ਨੇ ਤੇ ਅੱਗੇ ਵੀ ਪੰਜਾਬ ਸਰਕਾਰ ਬਹੁਤ ਵਧੀਆ ਵਧੀਆ ਯੋਜਨਾਵਾਂ ਨੇ ਜੋ ਲਿਆ ਰਹੀ ਆ, ਜੋ ਕਿ ਗਰੀਬ ਤੇ ਅਮੀਰ ਸਾਰੇ ਵਰਗਾਂ ਦੇ ਲਈ ਸਹਾਈ ਸਿੱਧ ਹੋਣਗੀਆਂ ਜੀ।
ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ, ਜੇ ਮਹਿਲਾਵਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਇੱਕੋ ਹੀ ਚੀਜ਼ ਦੀ ਉਹ ਕਰਦੇ ਨੇ ਰਿਕੁਐਸਟ ਵੀ 1000 ਰੁਪਈਆ ਸਰਕਾਰ ਵੱਲੋਂ ਕਦੋਂ ਦਿੱਤਾ ਜਾਵੇਗਾ?
ਹਾਂਜੀ, ਜਿਹੜੇ 1000 ਰੁਪਏ ਵਾਲੀ ਗੱਲ ਆ, ਦੇਖੋ ਜੀ, ਪੰਜਾਬ ਸਰਕਾਰ ਨੇ ਜਿੰਨੀਆਂ ਗਰੰਟੀਆਂ ਕੀਤੀਆਂ ਨੇ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਗਰੰਟੀਆਂ ਨੇ ਜੀ ਜਿਹੜੀਆਂ ਪਾਣੀਆਂ, ਮਤਲਬ ਕੋਈ ਵੀ ਗਰੰਟੀਆਂ ਪੂਰੀਆਂ ਹੋ ਗਈਆਂ।
ਜੀ। ਜੀ।
1000 ਰੁਪਏ ਵਾਲੀ ਜਿਹੜੀ ਗਰੰਟੀ ਆ, ਦੇਖੋ ਬਹੁਤ ਵੱਡਾ ਇੱਕ ਬਜਟ ਬਣਨਾ ਹੈ ਪੰਜਾਬ ਸਰਕਾਰ ਵੱਲੋਂ, ਜਿਹੜਾ 18 ਸਾਲ ਤੋਂ ਉੱਪਰ ਔਰਤਾਂ ਨੇ ਜਿਹੜੀਆਂ ਧੀਆਂ ਭੈਣਾਂ ਸਭ ਨੂੰ ਮਿਲੂਗਾ ਜੀ। ਇਹ ਅਸੀਂ ਤੁਹਾਨੂੰ ਬੜੇ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਜੀ ਵੀ ਜਿਹੜਾ ਆਉਣ ਵਾਲਾ ਮਾਰਚ ਅਪ੍ਰੈਲ 'ਚ ਬਜਟ ਸੈਸ਼ਨ ਆਊਗਾ ਜੀ ਵਿਧਾਨ ਸਭਾ ਦਾ, ਇਹ ਵੀ ਉੱਥੇ ਪਾਸ ਹੋ ਕੇ ਬਹੁਤ ਜਲਦੀ 1000 ਰੁਪਈਆ ਸਾਰੀਆਂ ਸਾਡੀਆਂ ਭੈਣਾਂ ਹੋ ਗਈਆਂ, ਮਾਤਾਵਾਂ, ਉਹਨਾਂ ਦੇ ਜਲਦ ਹੀ ਖਾਤਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਜਾਊਗਾ। ਇਹ ਗਰੰਟੀ ਬਹੁਤ ਜਲਦ ਪੂਰੀ ਹੋਣ ਜਾ ਰਹੀ ਹੈ।
ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਵੋਟਰਾਂ ਨੂੰ ਅਪੀਲ ਇਹੀ ਕਰਨੀ ਚਾਹਾਂਗੇ ਜੀ, ਅੱਜ ਤੱਕ ਆਪਾਂ ਨੇ ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਈ ਜੀ, ਚਲੋ ਬੀਜੇਪੀ ਦਾ ਤਾਂ ਸਭ ਨੂੰ ਪਤਾ ਵੀ ਪੰਜਾਬ ਨਾਲ ਸ਼ਰੇਆਮ ਹੀ ਧੱਕਾ ਕਰਨ ਲੱਗੀ ਹੋਈ ਆ।
ਬਈ ਆਮ ਆਦਮੀ ਪਾਰਟੀ ਦੀ ਜਿੱਦਾਂ ਤੁਸੀਂ ਐਤਕੀ ਸਰਕਾਰ ਬਣਾਈ ਆ, ਕਿੰਨੀ ਕੰਮ ਨੇ ਜਿਹੜੇ ਆਪਾਂ ਕਰ ਰਹੇ ਆ ਜੀ ਲੋਕਾਂ ਦੀ ਭਲਾਈ ਵਾਸਤੇ। ਮੇਰੀ ਇਹੀ ਅਪੀਲ ਹੈ ਜੀ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਖੜੇ ਨੇ ਬਲਾਕ ਸੰਮਤੀਆਂ ਦੇ, ਜ਼ਿਲ੍ਹਾ ਪਰਿਸ਼ਦ ਦੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਕਾਮਯਾਬ ਕਰੋ। ਜਦੋਂ ਕਾਮਯਾਬੀ ਹੋਊਗੀ ਤਾਂ ਸਰਕਾਰ ਦਾ ਵੀ ਹੌਸਲਾ ਵਧੂ ਕਿ ਲੋਕਾਂ ਨੇ ਫਿਰ ਸਾਨੂੰ ਫਤਵਾ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦਿੱਤਾ ਤੇ ਹੋਰ ਵੀ ਅਸੀਂ ਲੋਕਾਂ ਲਈ ਵੱਧ ਚੜ੍ਹ ਕੇ ਕੰਮ ਕਰੀਏ।
ਸਰ, ਨੋਮੀਨੇਸ਼ਨ ਦਾ ਲਾਸਟ ਦਿਨ ਸੀ ਤੇ ਕੀ ਹੈਗਾ ਅੱਜ ਦਾ ਜਿਹੜਾ ਸਾਰਾ, ਕਿੰਨੀਆਂ ਨੋਮੀਨੇਸ਼ਨ ਹੋਈਆਂ ਤੇ ਕਿਹੜੀ ਕਿਹੜੀ ਪਾਰਟੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, 4 ਦਿਨ ਸਰਕਾਰ ਕਮਿਸ਼ਨ ਵੱਲੋਂ ਜਿਹੜਾ ਬਲਾਕ ਸੰਮਤੀ ਦੀਆਂ ਚੋਣਾਂ ਲਈ ਨੋਮੀਨੇਸ਼ਨ ਲਈ ਸਮਾਂ ਦਿੱਤਾ ਗਿਆ ਸੀਗਾ। ਪਹਿਲੇ 2 ਦਿਨਾਂ 'ਚ ਕੋਈ ਨੋਮੀਨੇਸ਼ਨ ਕਿਸੇ ਦੀ ਤਰ੍ਹਾਂ ਦੀ ਕਿਸੇ ਵੀ ਪਾਰਟੀ ਵੱਲੋਂ ਨਹੀਂ ਕਰਾਈ ਗਈ। ਕੱਲ 7 ਨੋਮੀਨੇਸ਼ਨ ਆਈਆਂ ਸਨ ਤੇ ਅੱਜ ਅਖੀਰਲੇ ਦਿਨ 80 ਨੋਮੀਨੇਸ਼ਨ ਆਈਆਂ। ਇਸ ਤਰ੍ਹਾਂ ਟੋਟਲ 87 ਜਿਹੜੀਆਂ ਨੋਮੀਨੇਸ਼ਨ ਪ੍ਰਾਪਤ ਹੋਈਆਂ ਹੁਣ ਤੱਕ। ਅਸੀਂ ਉਹਨਾਂ ਨੂੰ ਸੈਪਰੇਸ਼ਨ ਕਰ ਰਹੇ ਹਾਂ। Then ਉਸ ਤੋਂ ਬਾਅਦ ਅਸੀਂ ਪਾਰਟੀ ਵਾਈਜ਼ ਜਿਹੜਾ ਦੇਖਾਂਗੇ ਵੀ ਏਆਰਓ ਸਾਹਿਬ ਵੀ ਆ ਗਏ ਨੇ ਜਿਹਨਾਂ ਨੋਮੀਨੇਸ਼ਨ ਲਈਆਂ। 87 ਨੋਮੀਨੇਸ਼ਨ ਅੱਜ ਆਈਆਂ ਟੋਟਲ।
ਆਬਜ਼ਰਵਰ ਸਾਹਿਬ ਵੀ ਆਏ ਸੀ?
ਹਾਂਜੀ, ਆਬਜ਼ਰਵਰ ਸਾਹਿਬ ਆਨਰੇਬਲ ਮਨੀਸ਼ ਕੁਮਾਰ ਜੀ ਆਈਏਐਸ ਆਏ ਸੀਗੇ। ਉਹਨਾਂ ਨੇ ਚੈੱਕ ਕੀਤਾ ਵੀ ਜਿਹੜੀ ਨੋਮੀਨੇਸ਼ਨ ਪ੍ਰੋਸੈਸ ਕੀ ਠੀਕ ਚੱਲ ਰਿਹਾ। ਸੋ ਉਹਨਾਂ ਨੇ ਇਸ ਗੱਲ ਤੇ ਸੰਤੁਸ਼ਟੀ ਪ੍ਰਗਟਾਈ ਹੈ ਵੀ ਜਿਹੜਾ ਨੋਮੀਨੇਸ਼ਨ ਪ੍ਰੋਸੈਸ ਤੁਹਾਡਾ ਬੜਾ ਵਧੀਆ, ਕਿਉਂਕਿ ਅਸੀਂ ਤਿੰਨ ਟੇਬਲ ਜਿਹੜੇ ਬਾਹਰ ਨਾ ਸਕਰੂਟਨੀ ਲਈ ਲਾਏ ਸਨ, ਫੈਸਿਲਿਟੇਟ ਕਰਨ ਲਈ ਹਰ ਇੱਕ ਬੰਦੇ ਨੂੰ ਜਿਹੜਾ ਨੋਮੀਨੇਸ਼ਨ ਭਰਨ ਆਉਂਦਾ, ਉਹਦੇ ਪੇਪਰ ਚੈੱਕ ਚੁੱਕ ਕਰਕੇ ਉਹਨੂੰ ਫੈਸਿਲਿਟੇਟ ਕਰਨ ਵਾਸਤੇ ਲਾਏ ਸਨ। ਸੋ ਉਹਨਾਂ ਨੇ ਇਸ ਗੱਲ ਦੀ ਬੜਾ ਸੰਤੁਸ਼ਟੀ ਪ੍ਰਗਟਾਈ ਵੀ ਜਿਹੜਾ ਬੜਾ ਫ੍ਰੀ ਐਂਡ ਫੇਅਰ ਕੰਮ ਹੋ ਰਿਹਾ।
ਸਰ, ਬੂਥ ਲੈਵਲ ਦੀ ਗੱਲ ਕਰੀਏ, ਤਿਆਰੀਆਂ ਕਿੱਦਾਂ ਜੀ ਬੂਥ ਲੈਵਲ ਤੇ ਜਿਹੜੀਆਂ ਕਿੱਦਾਂ?
ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਜਿਹੜੇ ਸੈਕਟਰ ਅਫਸਰ ਸਾਹਿਬਾਨ ਸਨ, ਉਹਨਾਂ ਸਾਰਿਆਂ ਨੇ ਡਿਊਟੀ ਲਾਈ ਸੀ ਏਐਮਐਫ ਚੈੱਕ ਕਰਨ ਲਈ, ਜਿਹੜੀ ਅਸ਼ੋਰਡ ਮਿਨੀਮਮ ਫੈਸਿਲਿਟੀ ਹੁੰਦੀ ਹੈ, ਉਹ ਚੈੱਕ ਕਰਨ ਲਈ ਡਿਊਟੀ ਲਾਈ ਸੀ। ਇੱਕ ਬੂਥ ਦੀ ਥੋੜ੍ਹੀ ਜਿਹੀ ਸਮੱਸਿਆ ਆਈ ਸੀ, ਉਹ ਠੀਕ ਕਰਾ ਲਿਆ ਪੂਰਾ ਕੰਮ। ਬਾਕੀ ਸਾਰੇ ਬੂਥ ਜਿਹੜੇ ਨੇ ਉਹ ਠੀਕ ਚੱਲ, ਕੋਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ।